ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਿਵ ਕੀ ਪੁਰੀ ਬਸੈ ਬੁੱਧ ਸਾਰ, ਤਹ ਤੁਮ ਮਿਲ ਕੈ ਕਰਹੁ ਵਿਚਾਰ। ਈਤ ਊਤ ਕੀ ਸੋਝੀ ਪਰੈ, ਕੌਣ ਕਰਮ ਮੇਰਾ ਕਰ ਕਰ ਮਰੈ। ਨਿਜ ਪਦ ਊਪਰ ਲਾਗੋ ਧਿਆਨ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਫਰਮਾਨ ਕਰ ਰਹੇ ਹਨ ਕਬੀਰ ਸਾਹਿਬ ਜੀ ਕਿ ਹੇ ਜੋਗੀ, ਮੇਰੀ ਸੁਰਤ ਉਸ ਪ੍ਰਭੂ ਦੇ ਚਰਨ ਰੂਪ ਘਰ ਦੇ ਵਿੱਚ ਜੁੜੀ ਹੋਈ ਹੈ ਜੋ ਮੇਰਾ ਆਪਣਾ ਅਸਲੀ ਘਰ ਹੈ। ਪ੍ਰਕਾਸ਼ ਰੂਪ ਪ੍ਰਭੂ ਦਾ ਨਾਮ ਹਿਰਦੇ ਵਿੱਚ ਵਸਣਾ ਹੀ ਮੇਰੇ ਲਈ ਬ੍ਰਹਮ ਗਿਆਨ ਹੈ। ਫਿਰ ਮੁੱਢਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਕਰਦੇ ਹਨ, ਸਿਵ ਕੀ ਪੁਰੀ ਬਸੈ ਬੁੱਧ ਸਾਰ, ਤਹ ਤੁਮ ਮਿਲ ਕੈ ਕਰੋ ਵਿਚਾਰ। ਕਹਿੰਦੇ ਇਸ ਨਾਮ ਦੀ ਬਰਕਤ ਦੇ ਨਾਲ ਮੇਰੀ ਮੱਤ ਸ੍ਰੇਸ਼ਟ ਬਣ ਕੇ ਕਲਿਆਣ ਰੂਪ ਪ੍ਰਭੂ ਦੇ ਦੇਸ਼ ਦੇ ਵਿੱਚ ਵਸਣ ਲੱਗ ਪਈ ਹੈ। ਹੇ ਜੋਗੀ, ਕਹਿੰਦੇ ਤੁਸੀਂ ਵੀ ਉਸ ਦੇਸ਼ ਦੇ ਵਿੱਚ ਅੱਪੜ ਕੇ, ਉਸ ਦੇਸ਼ ਦੇ ਵਿੱਚ ਅੱਪੜ ਕੇ ਪ੍ਰਭੂ ਦੇ ਨਾਮ ਦੀ ਹੀ ਵਿਚਾਰ ਕਰੋ। ਜੋ ਮਨੁੱਖ ਕਹਿੰਦੇ ਉਸ ਦੇਸ਼ ਦੇ ਵਿੱਚ ਅੱਪੜਦਾ ਹੈ, ਭਾਵ ਜੋ ਮਨੁੱਖ ਪ੍ਰਭੂ ਚਰਨਾਂ ਦੇ ਵਿੱਚ ਜੁੜਿਆ ਰਹਿੰਦਾ ਹੈ, ਦੇਸ਼ ਦੇ ਵਿੱਚ ਅੱਪੜਨ ਦਾ ਮਤਲਬ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੁੜਨਾ।
ਈਤ ਊਤ ਕੀ ਸੋਝੀ ਪਰੈ, ਕੌਣ ਕਰਮ ਮੇਰਾ ਕਰ ਕਰ ਮਰੈ। ਕਹਿੰਦੇ ਉਸ ਨੂੰ ਫਿਰ ਇਹ ਸਮਝ ਪੈ ਜਾਂਦੀ ਹੈ ਕਿ ਹੁਣ ਵਾਲਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ, ਭਾਵ ਇਹ ਮਨੁੱਖਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਅਤੇ ਇਸ ਦਾ ਅਸਰ ਅਗਲੇ ਜੀਵਨ ਉੱਤੇ ਕੀ ਪੈਂਦਾ ਹੈ। ਇਸ ਮਨੁੱਖਾ ਜਨਮ ਇਹ ਕਿਹੋ ਜਿਹਾ ਜੀਵਨ ਹੋਣਾ ਚਾਹੀਦਾ ਹੈ ਅਤੇ ਇਹਦਾ ਅਗਾਂਹ ਅਗਲੇ ਜੀਵਨ ਦੇ ਉੱਤੇ ਇਹਦਾ ਅਸਰ ਕੀ ਪੈਂਦਾ। ਇਸ ਗੱਲ ਦੀ ਫਿਰ ਸੋਝੀ ਹੋ ਜਾਂਦੀ, ਗਿਆਨ ਹੋ ਜਾਂਦਾ। ਉਸ ਦੇਸ਼ ਵਿੱਚ ਅੱਪੜਿਆ ਹੋਇਆ ਕੋਈ ਵੀ ਮਨੁੱਖ, ਭਾਵ ਪ੍ਰਭੂ ਚਰਨਾਂ ਦੇ ਵਿੱਚ ਜੁੜਿਆ ਹੋਇਆ ਕੋਈ ਵੀ ਮਨੁੱਖ ਮਮਤਾ ਵਿੱਚ ਫਸਣ ਵਾਲੇ ਕੰਮ ਨਹੀਂ ਕਰਦਾ, ਜਿਹੜੇ ਮਮਤਾ ਦੇ ਵਿੱਚ ਫਸ ਜੇ। ਫਿਰ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ। ਰਹਾਉ। ਮੂਲ ਦੁਆਰੈ ਬੰਧਿਆ ਬੰਧ, ਰਵ ਊਪਰ ਗਹਿ ਰਾਖਿਆ ਚੰਦ। ਪੱਛਮ ਦੁਆਰੈ ਸੂਰਜ ਤਪੈ, ਮੇਰ ਡੰਡ ਸਿਰ ਉੱਪਰ ਵਸੈ। ਕਹਿੰਦੇ ਹੇ ਜੋਗੀ, ਇਸ ਨਾਮ ਦੀ ਬਰਕਤ ਨਾਲ ਮੈਂ ਜਗਤ ਦੇ ਮੂਲ ਪ੍ਰਭੂ ਦੇ ਦਰ 'ਤੇ ਟਿਕ ਕੇ ਮਾਇਆ ਦੇ ਹੜ੍ਹ ਅੱਗੇ ਬੰਨ੍ਹ ਬੰਨ੍ਹ ਲਿਆ ਹੈ, ਬੰਨਾ ਮਾਰ ਲਿਆ ਹੈ ਮਾਇਆ ਦੇ ਹੜ੍ਹ ਦੇ ਅੱਗੇ। ਮੈਂ ਸ਼ਾਂਤ ਸੁਭਾਅ ਨੂੰ ਗ੍ਰਹਿਣ ਕਰਕੇ ਇਸ ਨੂੰ ਤਮੋਗੁਣੀ ਸੁਭਾਅ ਦੇ ਉੱਤੇ ਟਿਕਾ ਦਿੱਤਾ ਹੈ। ਜਿੱਥੇ ਪਹਿਲਾਂ ਅਗਿਆਨਤਾ ਦਾ ਹਨੇਰਾ ਹੀ ਹਨੇਰਾ ਸੀ, ਕਹਿੰਦੇ ਉਸ ਦੇ ਬੂਹੇ ਉੱਤੇ ਹੁਣ ਗਿਆਨ ਦਾ ਸੂਰਜ ਚਮਕ ਰਿਹਾ। ਉਹ ਪ੍ਰਭੂ ਜਿਸ ਦੇ ਹੁਕਮ ਦੇ ਵਿੱਚ ਸਾਰਾ ਜਗਤ ਹੈ, ਹੁਣ ਮੇਰੇ ਮਨ ਦੇ ਵਿੱਚ ਉਹ ਵਸ ਰਿਹਾ। ਫਿਰ ਫਰਮਾਨ ਹੈ, ਪੱਛਮ ਦੁਆਰੇ ਕੀ ਸਿਲ ਓੜ, ਤਹ ਸਿਲ ਊਪਰ ਖਿੜਕੀ ਔਰ। ਖਿੜਕੀ ਊਪਰ ਦਸਵਾ ਦਵਾਰ, ਕਹੇ ਕਬੀਰ ਤਾ ਕਾ ਅੰਤ ਨ ਪਾਰ। ਨਾਮ ਦੀ ਬਰਕਤ ਦੇ ਨਾਲ ਕਹਿੰਦੇ ਹੇ ਜੋਗੀ, ਮੈਨੂੰ ਉਸ ਸਿਲ ਦਾ ਅਖੀਰਲਾ ਸਿਰਾ ਲੱਭ ਪਿਆ ਹੈ।
ਜੋ ਅਗਿਆਨਤਾ ਦੇ ਹਨੇਰੇ ਦੇ ਥਾਂ ਦੇ ਬੂਹੇ ਅੱਗੇ ਜੜੀ ਹੋਈ ਸੀ, ਕਿਉਂਕਿ ਇਸ ਸਿਲ ਉੱਤੇ ਮੈਨੂੰ ਚਾਨਣ ਦੇਣ ਵਾਲੀ ਇੱਕ ਹੋਰ ਤਾਕੀ ਲੱਭ ਪਈ, ਖਿੜਕੀ ਲੱਭ ਪਈ ਇੱਕ ਹੋਰ। ਤਾਕੀ ਦਾ ਮਤਲਬ ਖਿੜਕੀ, ਬਾਰੀ। ਕਹਿੰਦੇ ਇਸ ਤਾਕੀ ਦੇ ਉੱਤੇ ਹੀ ਉਹ ਦਸਵਾਂ ਦਵਾਰ ਜਿੱਥੇ ਮੇਰਾ ਪ੍ਰਭੂ ਵਸਦਾ ਹੈ। ਇਸ ਖਿੜਕੀ ਦੇ ਉੱਤੇ ਹੀ ਦਸਵਾਂ ਦਵਾਰ ਹੈ ਜਿੱਥੇ ਉਹ ਪਰਮੇਸ਼ਰ ਵਸਦਾ ਹੈ। ਕਬੀਰ ਫਰਮਾਨ ਕਰਦੇ ਹਨ, ਕਬੀਰ ਸਾਹਿਬ ਕਹਿੰਦੇ ਹੁਣ ਐਸੀ ਦਸ਼ਾ ਬਣੀ ਪਈ ਹੈ ਕਿ ਉਹ ਮੁੱਕ ਹੀ ਨਹੀਂ ਸਕਦੀ ਤੇ ਬਿਆਨ ਹੀ ਨਹੀਂ ਕੀਤੀ ਜਾ ਸਕਦੀ, ਇਹੋ ਜਿਹੀ ਦਸ਼ਾ ਬਣੀ ਪਈ ਹੈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸੋ ਮੁੱਲਾ ਜੋ ਮਨ ਸਿਉ ਲਰੈ, ਗੁਰ ਉਪਦੇਸ ਕਾਲ ਸਿਉ ਜੁਰੈ। ਕਾਲ ਪੁਰਖ ਕਾ ਮਰਦੈ ਮਾਨ, ਤਿਸ ਮੁੱਲਾ ਕੋ ਸਦਾ ਸਲਾਮ। ਹੈ ਹਜੂਰ ਕਤ ਦੂਰ ਬਤਾਵਹੁ, ਦੁੰਦਰ ਬਾਧਹੁ ਸੁੰਦਰ ਪਾਵਹੁ। ਰਹਾਉ। ਕਹਿੰਦੇ ਹੇ ਮੁੱਲਾ, ਰੱਬ ਤਾਂ ਹਰ ਥਾਂ ਤੇ ਹਾਜ਼ਰ ਨਾਜ਼ਰ ਹੈ, ਤੁਸੀਂ ਉਸ ਨੂੰ ਦੂਰ ਕਿਤੇ ਸੱਤਵੇਂ ਅਸਮਾਨ ਤੇ ਕਿਉਂ ਬੈਠਾ ਦੱਸਦੇ ਆ? ਉਹ ਤਾਂ ਫਲਾਨੀ ਜਗ੍ਹਾ ਤੇ ਬਹੁਤ ਦੂਰ। ਕਹਿੰਦੇ ਉਹ ਤਾਂ ਹਰ ਜਗ੍ਹਾ ਤੇ ਹੈ, ਹਰੇਕ ਥਾਂ ਤੇ, ਜਰੇ ਜਰੇ ਦੇ ਵਿੱਚ ਹੈ, ਉਸ ਤੋਂ ਬਿਨਾਂ ਤਾਂ ਕੋਈ ਜਗ੍ਹਾ ਖਾਲੀ ਨਹੀਂ। ਕਹਿੰਦੇ ਹੇ ਮੁੱਲਾ, ਤੁਸੀਂ ਇੰਨਾ ਦੂਰ ਕਿਉਂ ਦੱਸਦੇ ਵੀ ਉਹ ਪਤਾ ਨਹੀਂ ਕਿਤੇ ਸੱਤਵੇਂ ਦਵਾਰ ਤੇ ਜਾ ਕੇ ਬੈਠਾ ਹੈ। ਜੇ ਉਸ ਸੋਹਣੇ ਰੱਬ ਨੂੰ ਕਹਿੰਦੇ ਮਿਲਣਾ ਹੈ ਤਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜੇ ਰੌਲਾ ਪਾਉਣ ਵਾਲੇ ਵਿਕਾਰਾਂ ਨੂੰ ਕਾਬੂ ਦੇ ਵਿੱਚ ਰੱਖੋ ਜੇ ਉਹਨੂੰ ਮਿਲਣਾ ਤਾਂ। ਦੁੰਦਰ ਬਾਧੋ ਸੁੰਦਰ ਪਾਵੋ। ਦੁੰਦਰ ਦਾ ਮਤਲਬ ਰੌਲਾ ਪਾਉਣ ਵਾਲੇ ਇਹ ਪੰਜ ਚੋਰ। ਕਹਿੰਦੇ ਇਹਨਾਂ ਨੂੰ ਬੰਧੋ, ਬੰਧਨ ਦਾ ਮਤਲਬ ਇਹਨੂੰ ਕਾਬੂ ਕਰੋ ਤੇ ਫਿਰ ਉਸ ਸੁੰਦਰ ਨੂੰ ਪਾ ਲਓ, ਉਸ ਪਰਮੇਸ਼ਰ ਨੂੰ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਸੋ ਮੁੱਲਾ ਜੋ ਮਨ ਸਿਉ ਲਰੈ। ਕਹਿੰਦੇ ਅਸਲ ਮੁੱਲਾ ਉਹ ਹੈ ਜੋ ਆਪਣੇ ਮਨ ਦੇ ਨਾਲ ਘੋਲ ਕਰਦਾ ਹੈ, ਆਪਣੇ ਮਨ ਦੇ ਨਾਲ ਲੜਦਾ ਹੈ। ਗੁਰੂ ਉਪਦੇਸ਼ ਕਾਲ ਸਿਉ ਜੁਰੈ। ਭਾਵ ਕਹਿੰਦੇ ਜਿਹੜਾ ਮਨ ਨੂੰ ਵਸ ਦੇ ਵਿੱਚ ਕਰਦਾ ਉਹ ਅਸਲ ਮੁੰਨਾ ਹੈ ਤੇ ਗੁਰੂ ਦੇ ਦੱਸੇ ਹੋਏ ਉਪਦੇਸ਼ ਉੱਤੇ ਤੁਰ ਕੇ ਮੌਤ ਦੇ ਸਹਿਮ ਨਾਲ ਟਾਕਰਾ ਕਰਦਾ ਹੈ।
ਕਾਲ ਪੁਰਖ ਕਾ ਮਰਦੈ ਮਾਨ, ਤਿਸ ਮੁੱਲਾ ਕੋ ਸਦਾ ਸਲਾਮ। ਕਹਿੰਦੇ ਜੋ ਜਮਰਾਜ ਦਾ ਇਹ ਮਾਣ ਕਿ ਸਾਰਾ ਜਗਤ ਉਸ ਤੋਂ ਥਰ ਥਰ ਕੰਬਦਾ। ਜਮਰਾਜ ਤਾਂ ਇਹ ਕਹਿੰਦਾ ਨਾ ਵੀ ਮੇਰੇ ਤੋਂ ਸਾਰਾ ਜਗਤ ਥਰ ਥਰ ਕੰਬਦਾ। ਕਹਿੰਦੇ ਉਹਦਾ ਇਹ ਮਾਣ ਹੈ ਨਾ, ਹੰਕਾਰ ਆ ਉਹਦਾ ਜਮਰਾਜ ਦਾ, ਤੇ ਕੰਬਦਾ ਵੀ ਇਹ ਮੌਤ ਤੋਂ ਹਰੇਕ ਡਰਦਾ। ਕਹਿੰਦੇ ਫਿਰ ਉਹਦਾ ਤੂੰ ਟਾਕਰਾ ਕਰ, ਗੁਰੂ ਦੇ ਉਪਦੇਸ਼ ਉੱਤੇ ਤੁਰ ਕੇ ਮੌਤ ਦੇ ਸਹਿਮ ਦੇ ਨਾਲ ਟਾਕਰਾ ਕਰ, ਤੇ ਫਿਰ ਜਿਹੜਾ ਉਹ ਜਮਰਾਜ ਇਹ ਕਹਿੰਦਾ ਵੀ ਮੇਰੇ ਤੋਂ ਥਰ ਥਰ ਕੰਬਦਾ ਸਾਰਾ ਜਗਤ, ਕਹਿੰਦੇ ਉਹਦਾ ਇਹ ਵਹਿਮ ਦੂਰ ਕਰ। ਜਮਰਾਜ ਦਾ ਇਹ ਵਹਿਮ ਹੈ ਜਿਹੜਾ, ਇਹ ਮਾਣ ਹੈ ਜਿਹੜਾ, ਉਹ ਨਾਸ ਕਰ ਦੇ। ਕਹਿੰਦੇ ਮੈਂ ਇਸੇ ਮੁੱਲਾ ਅੱਗੇ ਸਦਾ ਹੀ ਫਿਰ ਸਿਰ ਨਿਵਾਉਂਦਾ ਹਾਂ। ਕਬੀਰ ਸਾਹਿਬ ਕਹਿੰਦੇ ਇਹੋ ਜਿਹਾ ਜਿਹੜਾ ਫਿਰ ਮੁੱਲਾ, ਮੈਂ ਉਹਦੇ ਅੱਗੇ ਉਹਨੂੰ ਨਮਸਕਾਰ ਕਰਦਾ, ਮੇਰੀ ਸਦਾ ਹੀ ਸਲਾਮ ਹੈ ਉਹਨੂੰ। ਫਿਰ ਅੱਗੇ ਫਰਮਾਨ ਹੈ, ਰਹਾਉ ਤੋਂ ਅਗਲੀਆਂ ਪੰਕਤੀਆਂ। ਰਹਾਉ। ਕਾਜੀ ਸੋ ਜੋ ਕਾਇਆ ਵਿਚਾਰੈ, ਕਾਇਆ ਕੀ ਅਗਨ ਬ੍ਰਹਮ ਪ੍ਰਜਾਰੈ। ਅਸਲੀ ਕਾਜੀ ਉਹ ਹੈ ਜੋ ਆਪਣੇ ਸਰੀਰ ਨੂੰ ਖੋਜੇ, ਆਪਣੇ ਸਰੀਰ ਨੂੰ ਖੋਜੇ, ਆਪਣੇ ਅੰਦਰ ਨੂੰ ਖੋਜੇ, ਉਹ ਅਸਲ ਕਾਜੀ ਹੈ। ਸਰੀਰ ਵਿੱਚ ਪ੍ਰਭੂ ਦੀ ਜੋਤ ਨੂੰ ਰੋਸ਼ਨ ਕਰੇ, ਬ੍ਰਹਮ ਪ੍ਰਜਾਰੈ, ਕਾਇਆ ਕੀ ਅਗਨ ਬ੍ਰਹਮ ਪ੍ਰਜਾਰੈ, ਮਤਲਬ ਅੰਦਰ ਰੋਸ਼ਨ ਕਰੇ। ਰੋਸ਼ਨ ਦਾ ਮਤਲਬ ਗਿਆਨ। ਸੁਪਨੈ ਬਿੰਦ ਨ ਦੇਈ ਝਰਣਾ, ਤਿਸ ਕਾਜੀ ਕੋ ਜਰਾ ਨ ਮਰਣਾ। ਕਹਿੰਦੇ ਸੁਪਨੇ ਦੇ ਵਿੱਚ ਵੀ ਕਾਮ ਦੀ ਵਾਸ਼ਨਾ ਮਨ ਵਿੱਚ ਨਾ ਆਉਣ ਦੇਵੇ, ਅਜਿਹੇ ਕਾਜੀ ਨੂੰ ਕਹਿੰਦੇ ਬੁਢੇਪੇ ਤੇ ਮੌਤ ਦਾ ਡਰ ਨਹੀਂ ਰਹਿ ਜਾਂਦਾ। ਫਿਰ ਜਿਹੜਾ ਫਿਰ ਇਹੋ ਜਿਹਾ ਕਾਜੀ ਹੈ, ਕਹਿੰਦੇ ਉਹਨੂੰ ਫਿਰ ਕਿਸੇ ਵੀ ਤਰ੍ਹਾਂ ਦਾ ਨਾ ਬੁਢੇਪੇ ਦਾ ਤੇ ਨਾ ਮੌਤ ਦਾ ਡਰ ਰਹਿ ਜਾਂਦਾ। ਫਿਰ ਅੱਗੇ ਫਰਮਾਨ ਹੈ, ਸੋ ਸੁਲਤਾਨ ਜੋ ਦੋਏ ਸਰਤਾਨੈ, ਬਾਹਰ ਜਾਤਾ ਭੀਤਰ ਆਣੈ। ਕਹਿੰਦੇ ਅਸਲ ਸੁਲਤਾਨ ਮਤਲਬ ਬਾਦਸ਼ਾਹ ਉਹ ਹੈ ਜੋ ਗਿਆਨ ਤੇ ਬੈਰਾਗ ਦੇ ਦੋ ਤੀਰ ਤਾਣਦਾ ਹੈ। ਗਿਆਨ ਦਾ ਤੇ ਵੈਰਾਗ ਦਾ ਦੋ ਤੀਰ ਤਾਣਦਾ ਜਿਹੜਾ, ਉਹ ਅਸਲ ਬਾਦਸ਼ਾਹ ਹੈ, ਉਹ ਸੁਲਤਾਨ ਹੈ। ਬਾਹਰ ਦੁਨੀਆ ਦੇ ਪਦਾਰਥਾਂ ਵੱਲ ਭਟਕਦੇ ਮਨ ਨੂੰ ਅੰਦਰ ਵੱਲ ਲੈ ਆਉਂਦਾ, ਉਹ ਅਸਲ ਬਾਦਸ਼ਾਹ ਹੈ।
ਗਗਨ ਮੰਡਲ ਮਹਿ ਲਸਕਰ ਕਰੈ, ਸੋ ਸੁਲਤਾਨ ਛਤਰ ਸਿਰ ਧਰੈ। ਕਹਿੰਦੇ ਪ੍ਰਭੂ ਚਰਨਾਂ ਵਿੱਚ ਜੁੜ ਕੇ ਆਪਣੇ ਅੰਦਰ ਭਲੇ ਗੁਣ ਪੈਦਾ ਕਰਦਾ ਹੈ। ਉਹ ਸੁਲਤਾਨ ਆਪਣੇ ਸਿਰ 'ਤੇ ਅਸਲ ਛਤਰ ਝੁਲਾਉਂਦਾ ਹੈ, ਸਮਝ ਲਓ ਅਸਲ ਛਤਰ ਉਹਦੇ ਸਿਰ 'ਤੇ ਝੁਲਦਾ ਹੈ। ਜੋਗੀ ਗੋਰਖ ਗੋਰਖ ਕਰੈ, ਹਿੰਦੂ ਰਾਮ ਨਾਮ ਉਚਰੈ। ਮੁਸਲਮਾਨ ਕਾ ਇਕ ਖੁਦਾਏ, ਕਬੀਰ ਕਾ ਸੁਆਮੀ ਰਹਿਆ ਸਮਾਏ। ਕਹਿੰਦੇ ਕਬੀਰ ਸਾਹਿਬ ਫਰਮਾਨ ਕਰਦੇ, ਕਹਿੰਦੇ ਜੋਗੀ ਪ੍ਰਭੂ ਨੂੰ ਵਿਸਾਰ ਕੇ, ਗੋਰਖਨਾਥ ਦੇ ਚੇਲੇ ਹੈ ਨਾ, ਗੋਰਖ ਨੂੰ ਮੰਨਦੇ, ਕਹਿੰਦੇ ਉਸ ਪ੍ਰਭੂ ਨੂੰ ਵਿਸਾਰ ਕੇ ਜੋਗੀ ਹੈ ਜਿਹੜੇ ਉਹ ਗੋਰਖ ਗੋਰਖ ਜਪਦਾ, ਗੋਰਖ ਗੋਰਖ ਕਰਦੇ। ਕਹਿੰਦੇ ਹਿੰਦੂ ਹੈ ਜਿਹੜਾ ਉਹ ਸ੍ਰੀ ਰਾਮਚੰਦਰ ਦੀ ਮੂਰਤੀ ਦੇ ਵਿੱਚ, ਉਹਦੇ ਵਿੱਚ ਹੀ ਮਿਥੇ ਹੋਏ ਰਾਮ ਦਾ ਨਾਮ ਉਚਾਰਦਾ। ਤੇ ਮੁਸਲਮਾਨ ਨੇ ਕਹਿੰਦੇ ਸੱਤਵੇਂ ਅਸਮਾਨ ਵਿੱਚ ਬੈਠਾ ਹੋਇਆ ਨਿਰਾ ਆਪਣਾ ਮੁਸਲਮਾਨਾਂ ਦਾ ਹੀ ਰੱਬ ਮੰਨ ਰੱਖਿਆ। ਸਿਮਰਦਾ ਇੱਕ ਨੂੰ ਆ ਮੁਸਲਮਾਨ, ਥਾਂ ਥਾਂ 'ਤੇ ਭਟਕਦਾ ਨਹੀਂ ਮਿਲੂਗਾ ਕਦੇ ਵੀ। ਪਰ ਉਹ ਸਮਝਦਾ ਵੀ, ਇੱਕ ਤਾਂ ਇਹ ਸਮਝਦਾ ਵੀ ਮਸਜਿਦ ਦੇ ਵਿੱਚ ਰੱਬ ਵਸਦਾ, ਦੂਜਾ ਵੀ ਸੱਤਵੇਂ ਅਸਮਾਨ ਦੇ ਵਿੱਚ ਹੈ। ਪਰ ਇਹ ਭੁਲੇਖਾ ਹੈ, ਕਬੀਰ ਸਾਹਿਬ ਕਹਿੰਦੇ ਉਹਦਾ ਵੀ ਭੁਲੇਖਾ ਹੈ, ਜੋਗੀ ਦਾ ਵੀ ਭੁਲੇਖਾ ਹੈ, ਕਹਿੰਦੇ ਹਿੰਦੂ ਦਾ ਵੀ ਭੁਲੇਖਾ ਹੈ, ਸਾਰਿਆਂ ਦਾ ਹੀ ਭੁਲੇਖਾ ਹੈ। ਪਰ ਕਬੀਰ ਸਾਹਿਬ ਦਾ ਭੁਲੇਖਾ ਇਹਨਾਂ ਤੋਂ ਉੱਠਿਆ ਹੋਇਆ। ਕਬੀਰ ਕਾ ਸੁਆਮੀ ਰਹਿਆ ਸਮਾਏ। ਤੇ ਕਹਿੰਦੇ ਕਬੀਰ ਸਾਹਿਬ ਕਹਿੰਦੇ ਮੇਰਾ ਕਬੀਰ ਦਾ ਪ੍ਰਭੂ ਉਹ ਹੈ, ਮੇਰਾ ਅਕਾਲ ਪੁਰਖ ਪਰਮੇਸ਼ਰ ਉਹ ਹੈ ਜੋ ਸਭ ਦੇ ਵਿੱਚ ਵਿਆਪਕ ਹੈ ਤੇ ਜੋ ਸਭ ਦਾ ਸਾਂਝਾ ਹੈ। ਮੇਰਾ ਪ੍ਰਭੂ ਉਹ ਹੈ, ਕਹਿੰਦੇ ਮੇਰਾ ਉਹ ਪਰਮੇਸ਼ਰ ਹੈ। ਇਸ ਕਰਕੇ ਉਸ ਇੱਕ ਪਰਮੇਸ਼ਰ ਦੀ ਭਜਨ ਬੰਦਗੀ ਕਰੀਏ, ਉਹਦੇ ਸਿਮਰਨ ਦੇ ਨਾਲ ਜੁੜੀਏ ਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਬਾਣੀ ਪੜ੍ਹੀਏ, ਜੀਵਨ ਨੂੰ ਸਫਲਾ ਬਣਾਈਏ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।